ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਡੀਓ ਸ਼ਾਇਦ ਥੋੜ੍ਹੀ ਲੰਬੀ ਵੀ ਹੋ ਸਕਦੀ ਹੈ, ਪਰ ਕੋਸ਼ਿਸ਼ ਕਰਾਂਗਾ ਕਿ ਥੋੜ੍ਹੀਆਂ ਗੱਲਾਂ ਨਾਲ ਮੈਂ ਇਹਨੂੰ ਵੀਡੀਓ ਨੂੰ ਸਮਾਪਤ ਕਰਾਂ। ਮੈਨੂੰ ਇੱਕ ਵੀਡੀਓ ਮਿਲੀ ਹੈ ਜੀ ਸੁੱਖਾ ਵਡਾਲਾ ਦੀ। ਸੁੱਖਾ ਵਡਾਲਾ ਉਹ ਹੈ ਕਿ ਜਿਹੜਾ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ ਔਰ ਪਿੰਡ ਵਡਾਲੇ ਤੋਂ ਹੈ, ਰੁੜਕੇ ਕਲਾਂ ਦੇ ਨਾਲ ਲੱਗਦਾ ਹੈ ਪਿੰਡ ਵਡਾਲਾ, ਉੱਥੋਂ ਇਹ ਆਪਣਾ ਸੰਬੰਧ ਰੱਖਦਾ ਹੈ। ਉਹਨਾਂ ਨੇ ਮੇਰੇ ਵਾਸਤੇ ਵੀਡੀਓ ਬਣਾਈ ਹੈ ਕਿ ਉਹ ਕਹਿ ਰਹੇ ਨੇ ਕਿ ਕੁਲਬੀਰ ਸਿੰਘ ਸੰਧੂ ਜੋ ਆਪਣੇ ਆਪ ਨੂੰ ਬਹੁਤ ਵੱਡਾ ਲੀਡਰ ਅਖਵਾਉਂਦਾ ਸੀ ਆਮ ਆਦਮੀ ਪਾਰਟੀ ਦਾ। ਮੈਂ ਤੁਹਾਡੇ ਨਿੱਕੀਆਂ ਨਿੱਕੀਆਂ ਗੱਲਾਂ ਦੇ ਜਵਾਬ ਦੇਵਾਂਗਾ, ਹਿੰਟ ਦੇ ਨਾਲ ਦੇਵਾਂਗਾ, ਤੇ ਧਿਆਨ ਨਾਲ ਸੁਣੀ ਚੱਲਿਓ। ਹੁਣ ਤੁਸੀਂ ਆਖਿਆ ਕਿ ਬਹੁਤ ਵੱਡਾ ਲੀਡਰ ਸਮਝਦਾ ਸੀ ਆਪਣੇ ਆਪ ਨੂੰ। ਸੁੱਖਾ ਵਡਾਲਾ ਜੀ, ਤੁਹਾਡੇ ਕੋਲ ਅਹੁਦਾ ਹੈਗਾ ਆ ਬਲਾਕ ਪ੍ਰਧਾਨ ਦਾ, ਤੇ ਤੁਹਾਡੀ ਜਾਣਕਾਰੀ ਲਈ ਮੈਂ ਦੱਸਾਂ ਕਿ ਮੈਂ ਜ਼ਿਲ੍ਹੇ ਜਲੰਧਰ ਦਾ ਡਿਸਟ੍ਰਿਕਟ ਦਾ ਅਹੁਦਾ ਕਿਸਾਨ ਵਿੰਗ ਡਿਸਟ੍ਰਿਕਟ ਜੁਆਇੰਟ ਸੈਕਟਰੀ ਸੀ ਮੈਂ। ਬਲਾਕ ਪ੍ਰਧਾਨ ਤੇ ਔਰ ਜ਼ਿਲ੍ਹੇ ਦੇ ਅਹੁਦੇ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ, ਤੇ ਵੱਡਾ ਤਾਂ ਮੈਂ ਸਮਝਾਂਗਾ ਹੀ ਜਾਂ ਮੈਨੂੰ ਸਰਕਾਰ ਨੇ ਅਹੁਦਾ ਦਿੱਤਾ ਹੈ। ਔਰ ਦੂਜੇ ਨੰਬਰ 'ਤੇ ਮੇਰਾ ਮੀਡੀਆ ਦੇ ਵਿੱਚ ਵੀ ਨਾਮ ਸੀ, ਜਿਹੜਾ ਮੀਡੀਆ ਚੱਲਦਾ ਹੈ ਨਾ ਫਿਲੌਰ ਦਾ, ਪੂਰੇ ਹਲਕੇ ਫਿਲੌਰ ਦਾ, ਉਹ 'ਚ ਵੀ ਮੇਰਾ ਨਾਮ ਸੀ। ਚਾਹੇ ਤੁਸੀਂ ਮੇਲਾ ਸਿੰਘ ਰੁੜਕਾ ਨੂੰ ਪੁੱਛ ਲਿਓ, ਹੈ ਸੀ ਜਾਂ ਨਹੀਂ ਸੀ। ਫੇਰ ਮੈਂ ਵੱਡਾ ਤਾਂ ਆਪ ਹੀ ਸੀਗਾ ਨਾ। ਤੇ ਫੇਰ ਤੁਸੀਂ ਮੈਨੂੰ ਆਖਿਆ ਕਿ BDC ਜਿਹੜੇ ਮੈਂਬਰ ਬਲਾਕ ਦੇ ਬਣੇ ਨੇ ਵੀ ਉਹ ਪਿੰਡ ਪੱਧਰ 'ਤੇ ਪਿੰਡ ਦਾ ਭਲਾ ਕਰਨ ਵਾਸਤੇ ਨਸ਼ਿਆਂ ਦੇ ਖਿਲਾਫ ਬਣੇ ਨੇ। ਬਹੁਤ ਚੰਗੀ ਗੱਲ ਹੈ, ਤੁਸੀਂ ਬਣਾਏ ਨੇ। ਫਿਰ ਤੁਸੀਂ ਆਖਿਆ ਕਿ ਸਰਕਾਰ ਨੇ ਬਣਾਏ ਨੇ। ਸੁੱਖਾ ਵਡਾਲਾ ਜੀ, ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਰਕਾਰ ਕਿਸੇ ਹੋਰ ਪਾਰਟੀ ਦੀ ਨਹੀਂ ਹੈਗੀ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਫਿਰ ਆਮ ਆਦਮੀ ਵਾਲਿਆਂ ਨੇ ਬਣਾਏ ਹੋਏ ਨਾ। ਫਿਰ ਦੂਏ ਨੰਬਰ ਤੁਸੀਂ ਕਹਿ ਰਹੇ ਹੋ ਕਿ ਇਕੱਲੇ ਇਕੱਲੇ ਨੂੰ ਫੋਨ ਕੀਤਾ ਜਾਂਦਾ ਹੈ, ਇਹ ਪੁੱਛਿਆ ਜਾਂਦਾ ਹੈ, ਜ਼ਬਰਦਸਤੀ ਨਹੀਂ। ਤੁਸੀਂ ਆਖਿਆ ਵੀ ਜ਼ਬਰਦਸਤੀ ਨਹੀਂ ਕਿਸੇ ਨੂੰ ਫੋਨ ਕਰਦੇ। ਅਸੀਂ ਪੁੱਛਦੇ ਹਾਂ ਵਾਰ-ਵਾਰ ਕਿ ਤੁਸੀਂ ਵਿੱਚ ਨਾਮ ਲਿਖਵਾਉਣਾ ਚਾਹੁੰਦੇ ਹੋ ਜਾਂ ਨਹੀਂ। ਤੇ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਜਿਹੜੇ ਮੁੰਡੇ ਬਬਲੂ ਦਾ ਮੈਂ ਵੀਡੀਓ ਪਾਈ ਸੀ, ਤੁਸੀਂ ਉਹਨੂੰ ਫੋਨ ਨਹੀਂ ਕੀਤਾ ਤੇ ਨਾ ਹੀ ਉਹਦੀ ਪਰਮਿਸ਼ਨ ਲਈ ਹੈ ਨਾਮ ਪਾਉਣ ਲੱਗਿਆਂ ਨੇ ਵੀ ਤੇਰਾ ਨਾਮ ਪਾ ਲਈਏ ਜਾਂ ਨਾ ਪਾਈਏ।
ਫੇਰ ਤੁਸੀਂ ਆਖਿਆ ਕਿ ਅਸੀਂ ਅਕਾਲੀ ਦਲ ਤੋਂ ਦੂਰ ਭੱਜਦੇ ਹਾਂ, ਅਸੀਂ ਵਿੱਚ ਰਲਾਉਣ ਦੀ ਸੋਚਦੇ ਤੱਕ ਨਹੀਂ ਹੈਗੇ। ਬਹੁਤ ਵਧੀਆ ਗੱਲ ਹੈ ਜੀ, ਆਪਣੀਆਂ ਗੱਲਾਂ ਉੱਤੇ ਰਿਹਾ ਕਰੋ। ਆਹ ਚੋਣਾਂ ਲੰਘ ਕੇ ਗਈਆਂ ਨੇ ਤਰਨ ਤਾਰਨ ਦੀਆਂ, ਤੇ ਸੁੱਖਾ ਬੰਡਾਲਾ ਜੀ ਦੱਸੋ ਵੀ ਉਹ ਕਿਹਦਾ ਕੈਂਡੀਡੇਟ ਸੀਗਾ ਉਹ ਜੀ? ਤੁਹਾਡੇ ਕੋਲ ਤਾਂ ਬੰਦਾ ਹੀ ਹੈ ਨਹੀਂ ਗਿਆ ਆਪਦੇ ਖੜ੍ਹੇ ਕਰਨ ਨੂੰ। ਹਰਮੀਤ ਸਿੰਘ ਅਕਾਲੀ ਦਲ ਦਾ ਸੀ, ਅਕਾਲੀ ਦਲ ਛੱਡ ਕੇ ਗਿਆ ਤੇ ਤੁਹਾਡੀ ਪਾਰਟੀ ਨੇ ਹਾਇਰ ਕੀਤਾ ਉਹਨੂੰ ਤੇ ਉੱਥੋਂ ਏਰੀਏ 'ਚੋਂ ਖੜ੍ਹਾ ਕੀਤਾ। ਤੁਹਾਡੇ ਕੋਲ ਤਾਂ ਬੰਦੇ ਹੀ ਤੁਹਾਡੀ ਪਾਰਟੀ ਕੋਲ ਹੈ ਨਹੀਂ ਗੇ ਖੜ੍ਹੇ ਕਰਨ ਵਾਸਤੇ, ਤੁਸੀਂ ਕਿੱਥੇ ਫਿਰਦੇ ਹੋ? ਜੇ ਤਰਨ ਤਾਰਨ ਵਿੱਚ ਜਿੱਤਿਆ ਤਾਂ ਅਕਾਲੀ ਦਲ ਹੀ ਜਿੱਤਿਆ। ਹਰਮੀਤ ਸਿੰਘ ਅਕਾਲੀ ਦਲ ਦਾ ਸੀ, ਜਿਹਨੂੰ ਤੁਸੀਂ ਸਾਰੀ ਜ਼ਿੰਦਗੀ ਭੰਡਦੇ ਰਹੇ ਹੋ, ਇਹ ਨਸ਼ਾ ਵੇਚਦਾ, ਇਹ ਐਂ ਕਰਦਾ, ਹੁਣ ਦੁੱਧ ਹੀ ਨਹਾਤਾ ਹੋ ਗਿਆ। ਜਿੱਤਿਆ ਵੀ ਅਕਾਲੀ ਦਲ ਹੈ, ਦੂਸਰੇ ਨੰਬਰ 'ਤੇ ਵੀ ਅਕਾਲੀ ਦਲ ਆਇਆ, ਤੀਜੇ ਨੰਬਰ 'ਤੇ ਵੀ ਅਕਾਲੀ ਦਲ ਆਇਆ, ਤੇ ਕਾਂਗਰਸ ਨਾਲ ਚਲੋ ਮੁਕਾਬਲਾ ਕਹਿ ਸਕਦੇ ਹਾਂ। ਉਹ ਸਾਰਾ ਅਕਾਲੀ ਦਲ ਹੀ ਸੀ। ਅਕਾਲੀ ਦਲ ਦੇ ਬਿਨਾਂ ਪੰਜਾਬ ਦੀ ਹੋਂਦ ਨਹੀਂ ਹੈਗੀ। ਠੀਕ ਹੈ, ਤੁਹਾਡਾ ਕਿਸੇ ਵਿਅਕਤੀ ਦੇ ਨਾਲ ਨਿੱਜੀ ਵੈਰ ਹੋ ਸਕਦਾ ਹੈ, ਪਰ ਅਕਾਲੀ ਦਲ ਦਾ ਅਸਲੀ ਮਤਲਬ ਹੈ ਅਕਾਲ ਪੁਰਖ ਦੀ ਫੌਜ। ਮੈਂ ਫੇਰ ਕਹਿ ਰਿਹਾ ਕਿ ਤੁਹਾਡਾ ਨਿੱਜੀ ਕਿਸੇ ਨਾਲ ਵਿਰੋਧ ਹੋ ਸਕਦਾ ਹੈ, ਪਰ ਅਕਾਲੀ ਸ਼ਬਦ ਅਕਾਲ ਦਾ ਹੈ, ਅਕਾਲ ਪੁਰਖ ਦਾ ਸ਼ਬਦ ਹੈ ਇਹ, ਅਸੀਂ ਉਹਦੇ ਨਾਲ ਜੁੜੇ ਹਾਂ। ਜੇ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਕਰਦੇ ਹੋ, ਤੁਹਾਡਾ ਨਿੱਜੀ ਵੈਰ ਹੋ ਸਕਦਾ ਕਿਸੇ ਦੇ ਨਾਲ, ਪਰ ਸਾਡਾ ਨਹੀਂ, ਸਾਡਾ ਉਸ ਅਕਾਲ ਪੁਰਖ ਦੇ ਨਾਲ ਪ੍ਰੇਮ ਹੈ। ਉਸ ਪ੍ਰੇਮ ਦੇ ਨਾਲ ਕਰ ਤਾਂ ਅਸੀਂ ਅਕਾਲ ਪੁਰਖ ਦੀ ਫੌਜ ਨਾਲ ਜੁੜੇ ਹਾਂ। ਇਹ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਣਾ ਚਾਹੁੰਦਾ। ਤੇ ਫੇਰ ਤੁਸੀਂ ਅਗਲੀ ਗੱਲ 'ਚ ਇਹ ਆਖਿਆ ਹੈ ਕਿ ਕੁਲਬੀਰ ਸਿੰਘ ਵੀ ਬਹੁਤ ਵੱਡਾ ਆਪਣੇ ਆਪ ਨੂੰ ਲੀਡਰ ਸਮਝਦਾ ਸੀ। ਉਹ ਭਾਈ ਤੁਸੀਂ ਬਣਾਇਆ ਸੀ, ਤੁਹਾਡੀ ਪਾਰਟੀ ਨੇ ਬਣਾਇਆ ਸੀ, ਮੈਂ ਨਹੀਂ ਸੀ ਬਣਿਆ। ਤੇ ਐਵੇਂ ਨਹੀਂ ਬਣਾਉਣ ਦੀ ਕੋਈ ਪਾਰਟੀ ਲੀਡਰ ਕਿਸੇ ਨੂੰ। ਡੋਰ ਟੂ ਡੋਰ ਪ੍ਰਚਾਰ ਕਰਨਾ ਪੈਂਦਾ ਹੈ, ਆਪਣੀਆਂ ਗੱਡੀਆਂ ਭੰਨਣੀਆਂ ਪੈਂਦੀਆਂ ਨੇ, ਹਰਿਆਣੇ ਜਾਣਾ ਪੈਂਦਾ ਹੈ, ਹਿਮਾਚਲ ਜਾਣਾ ਪੈਂਦਾ ਹੈ, ਰਾਜਸਥਾਨ ਜਾਣਾ ਪੈਂਦਾ ਹੈ, ਦਿੱਲੀ ਜਾਣਾ ਪੈਂਦਾ ਹੈ, ਪੰਜਾਬ 'ਚ ਜਿੱਥੇ ਵੋਟਾਂ ਹੋਣ ਉੱਥੇ ਜਾ ਕੇ ਪ੍ਰਚਾਰ ਕਰਨਾ ਪੈਂਦਾ ਹੈ, ਚੰਡੀਗੜ੍ਹ ਦੇ ਗੇੜੇ ਲਾਉਣੇ ਪੈਂਦੇ ਨੇ, ਆਪਣੀ ਗੱਡੀ 'ਚ ਲਾਉਣੇ ਪੈਂਦੇ ਨੇ, ਕਿਸੇ ਨਾਲ ਬੈਠ ਕੇ ਨਹੀਂ ਜਾਣਾ ਪੈਂਦਾ, ਫੇਰ ਜਾ ਕੇ ਅਹੁਦੇ ਮਿਲਦੇ ਨੇ। ਤੁਹਾਡੇ ਵਾਂਗੂ ਨਹੀਂ, ਚੱਲ ਵੀ ਸ਼ੇਰਾ, ਇਹਨਾਂ ਬਹਿ ਗਏ, ਉਹਨਾਂ ਬਹਿ ਗਏ, ਕੋਲੋਂ ਜਾਣਾ ਨਹੀਂ ਕਰਕੇ ਤੁਸੀਂ, ਹੈ ਨਾ। ਫੇਰ ਬੱਸਾਂ ਦਿੱਤੀਆਂ ਜਾਂਦੀਆਂ ਨੇ, ਇਹ ਚਾਰ ਬੱਸਾਂ ਭਰਨੀਆਂ ਨੇ, ਇਹ ਤਿੰਨ ਬੱਸਾਂ ਭਰਨੀਆਂ ਨੇ, ਇਹ ਪੰਜ ਬੱਸਾਂ ਭਰਨੀਆਂ ਨੇ। ਜਾਂ ਕਿਸੇ ਨੂੰ ਕੋਈ ਅਹੁਦਾ ਮਿਲ ਗਿਆ, ਪੈਸੇ ਕੌਣ ਦਊਗਾ? ਪੈਸੇ ਕੁਲਬੀਰ ਸਿੰਘ ਦਊਗਾ।
ਹੁਣ ਤੱਕ ਇਹ ਕੰਮ ਕੀਤੇ ਨੇ। ਬੱਸਾਂ ਬਾਈ ਤੇਲ ਵੀ ਪਵਾਇਆ, ਗੱਡੀਆਂ ਬਾਈ ਤੇਲ ਵੀ ਪਵਾਇਆ, ਕੋਲੋਂ ਖਰਚੇ ਵੀ ਕੀਤੇ ਆ, ਅਹੁਦੇ ਫੇਰ ਮਿਲੇ ਸੀ ਵੀਰ ਮੇਰਿਆ, ਉੱਦਾਂ ਨਹੀਂ ਮਿਲਦੇ ਅਹੁਦੇ। ਉੱਦਾਂ ਕਿਹੜਾ ਕੋਈ ਇਹ ਲੰਗਰ ਲੱਗਾ ਇੱਥੇ, ਕੋਈ ਚੱਕ ਕੇ ਊਈਂ ਊਈਂ ਫੜਾਈ ਜਾਂਦਾ ਅਹੁਦੇ ਕਿਸੇ ਨੂੰ। ਸੋ ਇਹ ਤੁਹਾਡੀ ਜਾਣਕਾਰੀ ਬਹੁਤ ਢਿੱਲੀ ਹੈ, ਤੁਹਾਡੀ ਯਾਦਾਸ਼ਤ ਜਿਹੜੀ ਹੈਗੀ ਹੈ ਉਹ ਵੀ ਢਿੱਲੀ ਹੈ। ਤੁਸੀਂ ਆਪਣੀ ਯਾਦਾਸ਼ਤ 'ਤੇ ਮਾੜਾ ਜ਼ੋਰ ਦਿਓ, ਜ਼ੋਰ ਪਾਓ ਮਾੜਾ ਜਿਹਾ, ਅਤੇ ਉਸ ਅਕਾਲੀ ਦਲ ਦੇ ਵਰਕਰ ਨੂੰ ਇਹ ਜਾ ਕੇ ਪੁੱਛੋ, ਜਾਂ ਮੈਂ ਤੁਹਾਡੇ ਕੋਲ ਲੈ ਕੇ ਆਵਾਂਗਾ, ਟਾਈਮ ਰੱਖ ਲਓ, ਤੁਹਾਨੂੰ ਮਿਲਾਵਾਂਗਾ, ਨਾਲੇ ਆਪਾਂ ਬਣਾਵਾਂਗੇ ਵੀਡੀਓ ਅਤੇ ਨਾਲੇ ਪੁੱਛਾਂਗੇ ਉਸ ਨੂੰ ਵੀ ਤੈਨੂੰ ਕਿੰਨੇ ਕੁ ਫੋਨ ਗਏ ਸੀ ਭਾਈ ਆ VDC ਜਾਂ ਜਿਹੜਾ ਬਲੋਕ ਦੇ ਮੈਂਬਰਾਂ 'ਚ ਨਾਂ ਪਾਉਣ ਵਾਸਤੇ। ਫਿਰ ਤੁਸੀਂ ਆਖਿਆ ਤੇਰਾ ਨਾਮ ਵੀ ਹੈਗਾ ਆ। ਮੇਰਾ ਭਰਾਵਾ ਨਾਮ ਤੁਸੀਂ ਕਿਸੇ ਪਾਸੇ, ਮੈਂ ਨਹੀਂ ਆਪਣਾ ਨਾਮ ਕਿਤੇ ਪਾਉਣਾ ਚਾਹੁੰਦਾ, ਨਾ ਮੈਂ ਪਾਇਆ ਸੀ ਅਤੇ ਨਾ ਹੀ ਮੈਂ ਅੱਗੇ ਤੋਂ ਪਾਉਣਾ ਚਾਹੁੰਦਾ। ਤੁਹਾਡੇ ਨਾਮ ਤੁਹਾਨੂੰ ਮੁਬਾਰਕ, ਤੁਹਾਡੀ VDC ਦੇ ਅਹੁਦੇ ਜਿਹੜੇ ਪਤਾ ਨਹੀਂ ਕਿਹੜੇ ਕਿਹੜੇ ਅਹੁਦੇ, ਤੁਹਾਨੂੰ ਮੁਬਾਰਕ। ਮੈਂ ਸਾਰੇ ਛੱਡਤੇ, ਮੈਂ 2 ਸਾਲ ਪਹਿਲਾਂ ਹੀ ਛੱਡਤੇ ਸੀ ਇਹ। 2 ਸਾਲ ਪਹਿਲਾਂ ਮੈਂ ਮੱਥਾ ਟੇਕਤਾ ਸੀ ਤੁਹਾਨੂੰ, ਕਿਉਂਕਿ ਤੁਹਾਡੇ ਵਰਗੇ ਸੂਝਵਾਨ, ਤੁਹਾਡੇ ਵਰਗੇ ਤਜਰਬੇਕਾਰ ਬੰਦੇ ਇਹ ਪਾਰਟੀ 'ਚ ਹੈਗੇ ਆ, ਫਿਰ ਅਸੀਂ ਉੱਥੇ ਕੀ ਕਰਨਾ? ਸਾਡਾ ਤਾਂ ਮਤਲਬ ਹੀ ਹੈ ਨਹੀਂ ਨਾ ਉਸ ਪਾਰਟੀ ਦੇ ਵਿੱਚ, ਕਿਉਂਕਿ ਤੁਹਾਡੇ ਵਰਗੇ ਜਿਹੜੇ ਭਗਤ ਬੰਦੇ ਵਿੱਚ ਬੈਠੇ ਆ, ਫਿਰ ਅਸੀਂ ਵਿੱਚ ਕੀ ਕਰਨਾ ਵਿੱਚ ਰਹਿ ਕੇ ਉਹ ਉੱਦਾਂ ਦੀ ਪਾਰਟੀ ਦੇ ਵਿੱਚ, ਹੈ ਨਾ? ਫਿਰ ਅਸੀਂ ਸਾਈਡ 'ਤੇ ਹੀ ਚੰਗੇ ਹਾਂ, ਸਾਨੂੰ ਤੁਸੀਂ ਨਾ ਹੀ ਛੇੜੋ ਚੰਗਾ ਆ। ਹਾਂ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਆ, ਨਾ ਹੀ ਛੇੜੋ ਚੰਗਾ, ਜਿੰਨਾ ਛੇੜੋਗੇ ਉਨੇ ਮੈਂ ਨੰਗੇ ਕਰੂੰਗਾ ਫਿਰ। ਸੋ ਬਾਕੀ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਭਾਈ ਛੋਟਾ ਭਰਾ ਸਮਝ ਕੇ ਮਾਫ ਕਰੀਂ। ਜਿਹੜੀਆਂ ਨਜਾਇਜ਼ ਤੂੰ ਐਲੀਗੇਸ਼ਨ ਲਾ ਰਿਹਾ ਮੇਰੇ 'ਤੇ, ਇਹ ਸੋਚ ਕੇ ਲਾਈਂ ਮੇਰਾ ਭਰਾ, ਕਿਉਂਕਿ ਪਰਦੇ ਫੋਲਣ ਨੂੰ ਮੇਰੇ ਕੋਲ ਹੀ ਬੜਾ ਕੁਝ ਹੈ, ਬਹੁਤ ਕੁਝ ਸਾਂਭ ਕੇ ਰੱਖਿਆ। ਸੋ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਰੁੜਕੇ ਦਾ ਬਲੋਕ ਹੋਵੇ, ਤੁਹਾਨੂੰ ਮੈਂ ਕਾਲ ਕੀਤੀ ਸੀ ਅੱਜ, ਰੁੜਕੇ ਦਾ ਬਲੋਕ ਹੋਵੇ ਔਰ ਰੁੜਕੇ ਬਲੋਕ ਦੇ ਵਿੱਚ 52 ਪਿੰਡ, ਮੇਰੀ ਜਾਣਕਾਰੀ ਮੁਤਾਬਕ, ਤੁਸੀਂ ਮੈਨੂੰ ਅੱਜ ਦੱਸਿਆ ਕਿ ਰੁੜਕੇ ਦੇ ਪਿੰਡ ਹੋਰ ਵੱਧ ਗਏ ਆ, 80 ਪਿੰਡ ਰੁੜਕੇ ਨੂੰ ਮਿਲ ਗਏ ਆ। ਚਲੋ ਬਹੁਤ ਵਧੀਆ ਗੱਲ ਹੈ। ਰੁੜਕੇ ਦੇ ਵਿੱਚੋਂ 20-25 ਬੰਦੇ ਹੋਣ ਆਮ ਆਦਮੀ ਪਾਰਟੀ ਦੇ, ਪ੍ਰਿਤਪਾਲ ਪਾਲਾ, ਮੇਲਾ ਸਿੰਘ ਰੁੜਕਾ ਅਤੇ ਹੋਰ ਵਰਕਰ ਹੈਗੇ ਨੇ ਹੋਰ ਰੁੜਕਾ ਕਲਾਂ ਦੇ, ਤੇ ਤੁਹਾਨੂੰ ਉਹਦੇ ਵਿੱਚੋਂ ਕੋਈ ਬੰਦਾ ਬਲਾਕ ਪ੍ਰਧਾਨ ਲਾਉਣ ਵਾਸਤੇ ਨਹੀਂ ਮਿਲਿਆ। ਰੁੜਕੇ ਦਾ ਬਲਾਕ ਹੋਵੇ ਤੇ ਪ੍ਰਧਾਨ ਲੱਗੇ ਨੇ ਬਡਾਲੇ ਦੇ, ਪ੍ਰਧਾਨ ਲੱਗੇ ਨੇ ਬੀੜ ਬਾਂਸੀਆਂ ਦੇ, ਤੇ ਪ੍ਰਧਾਨ ਲੱਗੇ ਨੇ ਜੀ ਆਹ ਆਪਣਾ ਘੁੜਕੇ ਦੇ। ਰੁੜਕੇ 'ਚ ਬਲਾਕ ਹੋਵੇ, ਰੁੜਕੇ 'ਚ ਕੋਈ ਬਲਾਕ ਪ੍ਰਧਾਨ ਹੀ ਹੈ ਨਹੀਂ। ਸ਼ਾਬਾਸ਼ ਏ ਤੁਹਾਡੇ, ਤੁਸੀਂ ਰਿਪੋਰਟਾਂ ਭੇਜਦੇ ਹੋ ਉੱਪਰ ਤੱਕ, ਬਣਾ ਬਣਾ ਕੇ ਲਿਖੀ ਜਾਇਆ ਕਰੋ, ਲਿਖ ਲਿਖ ਕੇ ਤੁਸੀਂ ਸੱਤਿਆਨਾਸ਼ ਕਰਤਾ ਪਾਰਟੀ ਦਾ। ਸੋ ਤੁਹਾਡੀਆਂ ਮਤਲਬ ਇਹਨਾਂ ਹਰਕਤਾਂ ਕਰਕੇ ਆਪਾਂ ਭਾਈ ਮੱਥਾ ਟੇਕਿਆ ਤੁਹਾਨੂੰ, ਹੈਂ। ਤੁਸੀਂ ਇਨਕਲਾਬੀ ਯੋਧੇ ਵਿੱਚ ਬੈਠੇ ਹੋ ਤਾਂ ਤੁਸੀਂ ਜ਼ਰੂਰ ਇਹਦਾ ਕਿਸੇ ਨਾ ਕਿਸੇ ਪਾਸੇ ਬੇੜਾ ਜ਼ਰੂਰ ਕਿਸੇ ਪਾਸੇ ਲਾਓਗੇ ਇਹਦਾ। ਸੋ ਧੰਨਵਾਦ ਤੇਰਾ, ਤੁਸੀਂ ਮੈਨੂੰ ਦੱਸਿਆ ਤੇ ਮੈਂ ਤੁਹਾਨੂੰ ਇਹ ਜਾਣਕਾਰੀ ਵਾਸਤੇ ਵੀਡੀਓ ਬਣਾ ਦਿੱਤੀ ਹੈ। ਕਿਰਪਾ ਕਰਕੇ ਧਿਆਨ ਨਾਲ ਇਹਨੂੰ ਸੁਣੀਂ ਤੇ ਮੈਨੂੰ ਹੋਰ ਵੀਡੀਓ ਭੇਜੀਂ, ਮੈਂ ਬੈਠਾ ਬਣਾਉਣ ਵਾਸਤੇ ਹੋਰ। ਸਤਿ ਸ਼੍ਰੀ ਅਕਾਲ ਜੀ, ਸ਼੍ਰੀ ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।